He certainly would like to take this forward very seriously and I <coughs> support of all of you I request Gurmeet to, to Singh who is well known for his book Jagadnama, to come and say a few words. माइक ठीक है आवाज ठीक ठीक है च्ञेंड़ च्ञेंड़ तुछ वो तुछ वो तुछ दो दिन से सुन रहा हूँ जो भी यहाँ बात कर रही है मुझे कहा गया है कि इस वर्कशॉप के ऊपर कमेंट करने के लिए आपसे कैसी लगी वही कल बात ढाई मिनट से ज्यादा नहीं मुझे लगता है कि हर हाँ चीज की तारीफ करनी जरूरी नहीं होती अच्छा हुआ बहुत बढ़िया हुआ है बहुत सी नई बातें सामने आई हैं उन्होंने सुनी हैं। हैं। लेकिन मुझे लगता है कि एक पहलू छूट गया वो सभी के लिए है ऑर्गेनाइज करने वालों के लिए भी और सुनने वालों के लिए भी की बात करते हैं उसकी गहराई की बात चली है उसके अलग अलग आयाम की बात चली है इसी का एक और पहलू है वो तो है ऑर्गेनाइजेशन उसकी बात नहीं किया है किसी ने दर्शन पाल ने थोड़ा सा उठाया अभी अपनी बात में इतना महत्वपूर्ण मुद्दा सारा देश जिसकी लपेट में आया हुआ है और पंजाब बहुत बुरी तरह से में आया हुआ है उसके बारे में बातचीत हो और पंजाब के किसान और मजदूर संगठन जो है गांव के मजदूर संगठन वो यहां नहीं आए उदास करने वाली नहीं फिक्र में डालने वाली बात ये क्यों हो रहा है ऐसा क्यों है इस पे जाना है ये डिस्कशन का मुद्दा किसी न किसी रूप में बनना चाहिए था नहीं बन है सत्रह संगठन है पंजाब में किसानों के मजदूरों के उनका एक साझा फ्रंट बना हुआ है मिलकर काम करते हैं लेकिन इस मुद्दे पे बातचीत करने के लिए हाजिर नहीं हुए ज्यादातर वजह क्या पंजाब मुझे लगता है कि बाकी देश में जो कुछ अलग अलग प्रांतों में अलग अलग स्टेट्स में जो हालत है शायद वह भी कुछ ऐसी ही होती है ये फिक्र वाली बात है ये डिस्कशन का मुद्दा बनना चाहिए बड़ा लगता है तो अलग से कर लीजिए अलग से कोई वर्कशॉप रख लीजिए जिसमें ये सभी लोग आ सके सभी संगठन इसमें शामिल हो सके ये मैं इसी बात पर रहूंगा सारा कुछ अच्छा हुआ लेकिन ये चीज जो है ये अच्छी नहीं है जो अच्छा नहीं हुआ उस पे ध्यान दीजिए थैंक यू दोस्तों आज पटियाला विके कम्युनिटी सतनाम जंगल लामा दी नवमी बरसी ਦੇ ਮੌਕੇ ਤੇ सतनाम ਦੀਆਂ ਇਨਕਲਾਬੀ ਕਹਾਣਾਂਾਂ ਵਾਂ ਇਸ ਸੰਘਰਸ਼ੀਲ ਜੀਵਨ ਦੀ ਗਾਥਾ ਉੱਪਰ ਗੰਭੀਰ ਚਿੰਤਨ ਕੀਤਾ ਗਿਆ ਤਰਸੀਮ ਤੂਰੀ ਜੋ ਡੈਮੋਕ੍ਰੈਟਿਕ ਡਿਸਕਸ਼ਨ ਦੇ ਮੁੱਖ ਪ੍ਰਬੰਧਕ ਨੇ ਉਹਨਾਂ ਦੇ ਪਹਿਲਕਦਮੀ ਤੇ ਇਕੱਤਰਤ ਹੋਏ ਸਾਥੀਆਂ ਦੇ ਵਿੱਚ ਸ਼ਾਮਲ ਸਨ ਪ੍ਰੋਫੈਸਰ ਬਾਬਾ ਸਿੰਘ ਕਿਸਾਨ ਆਗੂ ਜਗਮੋਣ ਸਿੰਘ ਜਨ ਸਕੱਤਰ ਬੀਕੇਯੂ ਡਕੌਂਦਾ ਡਾਕਟਰ ਕੁਲਦੀਪ ਸਿੰਘ ਪ੍ਰਿੰਸੀਪਲ ਸੁੱਚਾ ਸਿੰਘ ਤਰਕਸ਼ੀ ਲਾਗੂ ਰਾਮਕਮਰ ਬਚਿੱਤਰ ਸਿੰਘ ਪੰਗੂ ਤੇ ਮੈਂ ਅਜੈਬ ਸਿੰਘ ਟਿਵਾਣਾ ਸ਼ੁਰੂ ਵਿੱਚ ਆ ਕਾਮਰੇਡ ਸਤਨਾਮ ਨੂੰ ਸ਼ਰਧਾਂਜਲੀ ਭੇਟ ਕੀਤੀ ਗਈ ਕਾਮਰੇਡ ਸਤਨਾਮ 28 April 2016 ਨੂੰ ਸਾਡੇ ਤੋਂ ਵਿਛੜ ਗਏ ਸਨ ਉਹਨਾਂ ਦਾ ਵਿਛੋੜਾ ਬੜਾ ਦਰਦਨਾਕ ਸੀ ਉਹਨਾਂ ਨੇ ਆਪਣੀ ਜ਼ਿੰਦਗੀ ਨੂੰ ਆਪ ਹੀ ਖਤਮ ਕੀਤਾ ਕਿਸੇ ਨੂੰ ਵੀ 64 ਸਾਲਾ ਸਤਨਾਮ ਜਿਸ ਨੇ 4 ਦਹਾਕਿਆਂ ਤੋਂ ਵੱਧ ਸਮਾਂ ਕਮਿਊਨਿਸਟ ਇਨਕਲਾਬੀ ਮੂਵਮੈਂਟ 'ਚ ਕੰਮ ਕੀਤਾ ਸੀ ਹੇ ਉਮੀਦ ਨਹੀਂ ਸੀ ਕਿ ਉਹਨਾਂ ਦਾ ਅੰਤ ਇਸ ਤਰ੍ਹਾਂ ਹੋਏਗਾ ਪਰ ਕੁਝ ਹਾਲਾਤ ਇਸ ਤਰ੍ਹਾਂ ਦੇ ਬਣ ਗਏ ਕਿ ਉਹਨਾਂ ਨੇ ਇਹ ਬਹੁਤ ਹੀ ਸੇਰੇ ਦਾ ਕਦਮ ਚੁੱਕਿਆ ਖਾਲਸਾ ਕਾਲਜ ਚ 12ਵੀਂ ਜਮਾਤ ਦੇ ਵਿੱਚ 1970ਵਿਆਂ ਦੇ ਸ਼ੁਰੂ ਚ ਪੜਦਿਆਂ ਹੀ ਉਸ ਦਾ ਕਮਿਊਨਿਸਟ ਇਨਕਲਾਬੀ ਲਹਿਰ ਦੇ ਨਾਲ ਨਾਤਾ ਜੁੜਿਆ ਉਸ ਸਮੇਂ ਤੋਂ ਉਹਨੇ ਲਗਾਤਾਰ ਇੱਕ ਕੁਲਵਕਤੀਕਾਰਕੁਨ ਦੇ ਤੌਰ ਤੇ ਇਨਕਲਾਬੀ ਲਹਿਰ ਚ ਕੰਮ ਕੀਤਾ ਵੱਖ-ਵੱਖ ਮੁੱਦਿਆਂ ਦੇ ਉੱਤੇ ਮਜ਼ਦੂਰਾਂ ਨੂੰ ਕਿਸਾਨਾਂ ਨੂੰ ਵਿਦਿਆਰਥੀਆਂ ਨੂੰ ਅਗਵਾਈ ਦੇਣ ਦੇ ਵਿੱਚ ਆਪਣਾ ਅਹਿਮ ਰੋਲ ਅਦਾ ਕੀਤਾ ਸਮਾਜ ਦੇ ਵਿੱਚ ਉੱਠਣ ਵਾਲੇ ਹਰ ਲੋਕਾਂ ਦੇ ਮਸਲਿਆਂ ਤੇ ਉਸ ਦੀ ਪੇਸ਼ਕਦਮੀ ਲਗਾਤਾਰ ਜਾਰੀ ਰਹੀ ਭਾਵੇਂ ਮਸਲਾ ਗੁਜਰਾਤ ਵਿੱਚ ਮੁਸਲਮਾਨਾਂ ਦੀ ਕਤਲੋਗਾਰਤ ਵਿਰੁੱਧ ਸਰਗਰਮ ਜਥੇਬੰਦੀਆਂ ਨੂੰ ਇੱਕ ਮੰਚ ਤੇ ਲਿਆਉਣ ਦਾ ਹੋਵੇ ਸਾਮਰਾਜ ਬੋਧੀ ਵਿਰੋਧੀ ਇਨਕਲਾਬੀ ਟਾਕਰਾ ਟਾਕਰਾ ਮੰਚ ਬਣਾਉਣ ਦਾ ਹੋਵੇ ਮੁੰਬਈ ਰੈਜਿਸਟੈਂਸ 2004 ਨੂੰ ਜਥੇਬੰਦ ਕਰਨ ਦਾ ਹੋਵੇ ਦਲਿਤ ਤੇ ਘੱਟ ਗਿਣਤੀਆਂ ਦੇ ਸਵਾਲਾਂ ਤੇ ਲਾਮਬੰਦੀ ਕਰਨ ਲਈ ਅੱਗੇ ਆਉਣ ਦਾ ਹੋਵੇ ਇਸੇ ਤਰ੍ਹਾਂ ਉਹ ਪੀਪਲਜ਼ ਡੈਮੋਕ੍ਰੈਟਿਕ ਫਰੰਟ ਆਫ ਇੰਡੀਆ ਦੀ ਆਲ ਇੰਡੀਆ ਕਾਰਜਕਾਰੀ ਦਾ ਮੈਂਬਰ ਬਣਿਆ ਉਸ ਦੀਆਂ ਸਰਗਰਮੀਆਂ ਦੇ ਵਿੱਚ ਆਪਣਾ ਯੋਗਦਾਨ ਦਿੱਤਾ ਕਸ਼ਮੀਰ ਚ ਜ਼ਬਰ ਤੇ ਜੁਲਮ ਦੇ ਸਵਾਲ ਦੇ ਉੱਤੇ ਉਹਨੇ 올 ਇੰਡੀਆ ਪੱਦਰ ਦੀ ਮਹਿਮ ਵਿੱਚ ਮੋਰੀ ਭੂਮਿਕਾ ਅਦਾਨ ਕੀਤੀ ਇਸੇ ਤਰ੍ਹਾਂ ਕੁਮੰਤਰੀ ਮਸਲਿਆਂ ਦੇ ਉੱਤੇ अनेका ਵਾਰ ਉਹਨੇ ਬਖ ਬਖ ਪੇਪਰਾਂ ਦੇ ਵਿੱਚ ਆਪਣੀਆਂ ਟਿੱਪਣੀਆਂ ਆਪਣੇ ਵਿਚਾਰ ਦਿੱਤੇ ਇਸੇ ਲੜੀ ਤਹਿਤ 8 ਫਰਵਰੀ 2012 ਨੂੰ ਵੀ ਲੁਧਿਆਣਾ ਵਿਖੇ ਜான் ਮੇਡਲ ਜਿਨ੍ਹਾਂ ਨੇ ਇੱਕ ਬੁੱਕ ਲਿਖੀ ਸੀ ਰੈੱਡ ਸਟਾਰ ਓਵਰ ਇੰਡੀਆ ਉਸ ਦੇ ਉੱਤੇ ਜਦੋਂ ਚਰਚਾ ਸੀ ਉਸ ਮੌਕੇ ਵੀ ਉਸ ਚਰਚਾ ਦੇ ਵਿੱਚ ਸਤਨਾਮ ਸ਼ਾਮਲ ਸੀ ਉਸ ਸਮੇਂ ਦੀਆਂ ਜான் ਮੇਡਲ ਦੇ ਨਾਲ ਗੌਤਮ ਨਵਲ ਅੱਖਾ ਦੇ ਨਾਲ ਯਾਦਗਾਰੀ ਤਸਵੀਰਾਂ ਵੀ ਉਪਲਬਧ ਨੇ ਇਸੀ ਤਰ੍ਹਾਂ ਇਨਕਲਾਬੀ ਮਾਸਕਰਸਾਲੇ ਪੀਪਲਜ਼ ਮਾਰਚ ਪੀਪਲਜ਼ ਰਜਿਸਟੈਂਸ ਜਨ ਪ੍ਰਤੀਰੋਧ ਸੁਰਗ ਦੇ ਪਿੰਡ ਜਿਹੜਾ ਪੰਜਾਬੀ ਦਾ ਦੋ ਮਾਸਿਕ ਪੇਪਰ ਸੀ ਲੋਕ ਕਾਫਲਾ ਇਹਨਾਂ ਦੇ ਸੰਪਾਦਕੀ ਮੰਡਲਾਂ 'ਚ ਸਰਗਰਮੀ ਨਾਲ ਕੰਮ ਕੀਤਾ ਪੰਜਾਬ 'ਚ ਆਪਰੇਸ਼ਨ ਗ੍ਰੀਨ ਹੰਟ ਵਿਰੁੱਧ ਮੁਹਿੰਮ ਸ਼ੁਰੂ ਕਰਨ ਵਿੱਚ ਆਗੂ ਭੂਮਿਕਾ ਨਿਭਾਈ ਸਲਮਾ ਜੁਡਨ ਦੇ ਮਸਲੇ ਦੇ ਉੱਤੇ ਬਹੁਤ ਕੁਝ ਉਹਨਾਂ ਨੇ ਲਿਖਿਆ ਪਿਛਲੇ ਸਮੇਂ ਚ ਕਮਿਊਨਿਸਟ ਲਹਿਰ ਦੇ ਵਿੱਚ ਆਈਆਂ ਸਿਆਸੀ ਸਿਧਾਂਤਕ ਕਮਜ਼ੋਰੀਆਂ ਕਾਰਨ ਉਹ ਪਰੇਸ਼ਾਨ ਰਹਿੰਦਾ ਸੀ। ਤੋਂ ਇਸੇ ਸਮੇਂ ਸੁਨੂ ਕੁਛ ਘਰੇਲੂ ਤੇ ਆਪਣੀਆਂ ਪਰਿਵਾਰਿਕ ਮਸਲਿਆਂ ਦੇ ਵਿੱਚ ਬਾਪਰੀਆਂ ਮਸਲਿਆਂ ਨਾਲ ਸੰਬੰਧਿਤ ਬਾਪਰੀਆਂ ਘਟਨਾਵਾਂ ਨੇ ਵੀ ਗੈਰੀ ਸੱਟ ਮਾਰੀ ਜੋ ਉਸ ਦੇ ਦੁਖਾਂਤਰਕ ਅੰਤ ਵੱਲ ਲਿਜਾਣ ਚ ਜਿਹੜੀ ਹੈਗੀ ਆ ਜਿਸ ਦਾ ਰੋਲ ਸੀ ਕਾਫੀ ਹੱਦ ਤੱਕ ਉਹ ਅੰਗਰੇਜ਼ੀ ਭਾਸ਼ਾ ਦਾ ਪੰਜਾਬੀ ਦੇ ਨਾਲ ਨਾਲ ਅੰਗਰੇਜ਼ੀ ਭਾਸ਼ਾ ਦਾ ਵੀ ਇੱਕ ਬਹੁਤ ਹੀ ਕਾਬਲ ਮਹਾਰਤ ਰੱਖਣ ਵਾਲਾ ਵਿਅਕਤੀ ਸੀ ਉਸਨੇ ਹਾਰਬਰਟ ਫਾਸਟ ਦੇ ਬੁੱਕਸ ਪਾਰਟਕਸ ਦਾ ਜਿਹੜਾ ਨੋਵਲ ਹੈ ਉਸ ਦਾ ਪੰਜਾਬੀ ਅਨੁਵਾਦ ਕੀਤਾ ਜੋ 2007 ਦੇ ਵਿੱਚ ਛਪਿਆ کافی ਲੰਬੀ ਉਡੀਕ ਤੋਂ ਬਾਅਦ ਬਜਾਏ ਬਣੀ ਸੀ ਕਿ ਕਿਸੇ ਉਸ ਦੇ ਆਗੂ ਕਾਮਰੇਡ ਨੇ ਉਸ ਨੂੰ ਇਹ ਕਹਿ ਦਿੱਤਾ ਕਿ ਇਹ ਜਿਹੜਾ ਤੂੰ ਛਪਾਉਣ ਜਾ ਰਿਹਾ ਤਾਂ ਇਹ ਹਾਰਵਰਡ ਫਾਸਟਰ ਦਾ ਲਿਖਿਆ ਜਿਹੜਾ ਕਿ ਸੀਆਈਏ ਦਾ 에ਜੰਟ ਸੀ ਜਿਸ ਤੋਂ ਨਰਾਸ਼ ਹੋ ਕੇ ਉਸਨੇ ਉਸ ਦੇ ਖਰੜੇ ਨੂੰ ਵਾਪਸ ਲੈ ਗਿਆ ਤੇ ਲੰਬਾ عرصਾ 22 ਦਹਾਕੇ ਦੇ ਕਰੀਬ ਉਹ ਉਹਨੂੰ ਸਾਮੀ ਰੱਖਿਆ ਤੇ ਅੰਤ ਨੂੰ ਉਹ ਪਾਠਕਾਂ ਦੇ ਸਾਹਮਣੇ ਆਇਆ 2007 ਦੇ ਵਿੱਚ ਉਹਦੀ ਸਭ ਤੋਂ ਵੱਡੀ ਘਾਲਣਾ ਜੇ ਲਿਖਤ ਦੇ ਖੇਤਰ ਦੇ ਵਿੱਚ ਕਿਹਾ ਜਾਵੇ ਤਾਂ ਉਸ ਦੇ ਵੱਲੋਂ ਬਸਤਰ ਦੇ ਜੰਗਲਾਂ ਦੇ ਵਿੱਚ ਖੁਦ ਜਾ ਕੇ ਉੱਥੋਂ ਦੇ ਆਦਿਵਾਸੀ ਕਬੀਲਿਆਂ ਦਾ ਅਤੇ ਮਾਓਵਾਦੀ ਜਿਹੜੇ ਗਰੀਲੇ ਜੰਗ ਲੜ ਰਹੇ ਸੀ ਉਹਨਾਂ ਆਦਿਵਾਸੀਆਂ ਦੀ ਹੱਕ ਦੇ ਵਿੱਚ ਉਹਨਾਂ ਦੀ ਜ਼ਿੰਦਗੀ ਤੋਂ ਜ਼ਿੰਦਗੀ ਨੂੰ ਨੇੜੇ ਤੋਂ ਦੇਖ ਕੇ ਉਹਦਾ ਜਿਹੜਾ ਵਿਵਰਣ ਕੀਤਾ ਇਸ ਕਰਕੇ ਉਸਦਾ ਨਾਮ ਜੋ ਪਹਿਲਾਂ ਗਰਮੀਤ ਤੋਂ ਸਤਨਾਮ ਬਣਿਆ ਸੀ ਤਾਂ ਸਤਨਾਮ ਤੋਂ ਨਾਲ ਇੱਕ ਉਪਨਾਮ ਹੋਰ ਜੁੜ ਗਿਆ ਸਤਨਾਮ ਕੌਣ ਸਤਨਾਮ ਜੰਗਲਨਾਮਾ ਤਾਂ ਇਹ ਕੋਇਨਸੀਡੈਂਸ ਦਾ ਮਸਲਾ ਹੈ ਜਾਂ ਕੋਈ ਹੋਰ ਵਜ੍ਹਾ ਹੈ ਕਿ ਅੱਜ ਜਦੋਂ ਅਸੀਂ ਸਤਨਾਮ ਨੂੰ ਯਾਦ ਕਰ ਰਹੇ ਹਾਂ ਤਾਂ ਇਸੇ ਸਮੇ ਬਸਤਰ ਦੇ ਜੰਗਲਾਂ ਦੇ ਵਿੱਚ ਬਸਤਰ ਦੀਆਂ ਪਹਾੜੀਆਂ ਤੇ ਜਾਂ ਇਉਂ ਕਹਿ ਲਓ ਦੋ ਤਿੰਨ ਸੂਬਿਆਂ ਦੇ ਸਾਂਝੇ ਥਾਂ ਦੇ ਉੱਤੇ ਮੌਵਾਦੀਆਂ ਨੂੰ ਖਤਮ ਕਰਨ ਲਈ ਸਿਕਿਉਰਿਟੀ ਫੋਰਸਿਜ਼ ਨੇ ਭਾਰਤ ਦੀਆਂ ਸੁਰੱਖਿਆ ਫੋਰਸਿਜ਼ ਨੇ ਉਹਨਾਂ ਨੂੰ ਘੇਰਾ ਪਾਇਆ ਹੋਇਆ ਹੈ ਤੇ ਵੱਡੀ ਪੱਧਰ ਦੇ ਉੱਤੇ ਮੌਵਾਦੀਆਂ ਦਾ ਕਤਲੇਆਮ ਹੋ ਰਿਹਾ ਹੈ ਇਹ ਤਾਂ ਐਂਡ ਰਿਜ਼ਲਟ ਕੀ ਹੋਏਗਾ ਇਹ ਤਾਂ ਸਮਾਂ ਹੀ ਦੱਸੇਗਾ ਪਰ ਸਤਨਾਮ ਨੇ ਜੋ ਉਸ ਧਰਤੀ ਦਾ ਹਾਲ ਬਿਆਨ ਕੀਤਾ ਜਾਂ ਉਹਨਾਂ ਲੋਕਾਂ ਦੀ ਹੋਂਦ ਬਾਰੇ ਜੋ ਬੇਰਬੇ ਦਿੱਤੇ ਉਹ ਸ਼ਾਇਦ ਇੰਨੇ ਵਿਸਥਾਰ ਦੇ ਵਿੱਚ ਕਿਸੇ ਹੋਰ ਲੇਖਕ ਦੇ ਉਪਲਬਧ ਨਹੀਂ ਹੋਏ ਸੀ ਇਸੀ ਇਹੀ وجہ ਹੈ ਕਿ ਉਸ ਤੋਂ ਬਾਅਦ ਜੰਗਲਨਾਮਾ ਦਾ ਅਨੁਵਾਦ ਬਹੁਤ ਸਾਰੀਆਂ ਭਾਸ਼ਾਵਾਂ ਦੇ ਵਿੱਚ ਹੋਇਆ ਜਿਨ੍ਹਾਂ ਵਿੱਚੋਂ ਇੱਕ ਵੈਲ ਨੋਨ ਜਿਹੜੇ ਹੈਗੇ ਆ ਪਬਲਿਕੇਸ਼ਨ ਪੈਂਗੁਇਨ ਨੇ ਉਹਨੂੰ ਅੰਗਰੇਜ਼ੀ ਅਨੁਵਾਦ ਦੇ ਵਿੱਚ ਛਾਪਿਆ ਤੇ ਜਿਸ ਤੋਂ ਉਹਨੂੰ ਰਾਇਲਟੀ ਵੀ ਮਿਲਣੀ ਸ਼ੁਰੂ ਹੋਈ ਸੀ ਪਰ ਉਸ ਬੰਦੇ ਦੀ ਪ੍ਰਤੀਬੱਧਤਾ ਇਸ ਤਰ੍ਹਾਂ ਸੀ ਕਿ ਉਸਨੇ ਉਹ ਜਿਹੜੀ ਰਾਇਲਟੀ ਸੀ ਉਹਦੇ ਬਾਰੇ ਵੀ ਸਪਸ਼ਟ ਐਲਾਨ ਕਰ ਦਿੱਤਾ ਕਿ ਇਹ ਸਾਰਾ ਪੈਸਾ ਆਦਵਸੀਆਂ ਦੀ ਭਲਾਈ ਲਈ ਵਰਤਿਆ ਜਾਵੇ। ਇਹ ਪੈਸਾ ਮੈਂ ਨਹੀਂ ਵਰਤਾਂਗਾ ਭਾਵੇਂ ਮੇਰੀ ਆਰਥਿਕ ਹਾਲਤ ਕਿੰਨੀ ਵੀ ਬਦਤਰ ਕਿਉਂ ਨਾ ਹੋਵੇ। ਹਾਲਾਂਕਿ ਉਹ ਜ਼ਿੰਦਗੀ ਦੇ ਆਖਰੀ ਸਮੇਂ ਦੇ ਵਿੱਚ ਇਨ੍ਹਾਂ ਤੰਗੀਆਂ ਤਰੁਸ਼ੀਆਂ ਦੇ ਨਾਲ ਵੀ ਜੂਝਦਾ ਰਿਹਾ ਤਾਂ ਅੱਜ ਜਿਸ ਸਮੇਂ ਅਸੀਂ ਜਿਸ ਵਕਤ ਦੇ ਵਿੱਚੋਂ ਦੀ गुज़र ਰਹੇ ਹਾਂ ਜਿੱਥੇ ਇੱਕ ਪਾਸੇ ਕਸ਼ਮੀਰ ਦੀ ਦੇ ਵਿੱਚ ਟੂਰਿਸਟਾਂ ਦਾ ਕਤਲੇਆਮ ਹੋ ਕੇ ਹਟਿਆ ਬਹੁਤ ਸਾਰੀਆਂ ਢੜਕਾਉ ਤਕਰੀਰਾਂ ਟੀਵੀ ਚੈਨਲਾਂ ਦੇ ਉੱਤੇ ਦੇਖਣ ਨੂੰ ਮਿਲ ਰਹੀਆਂ ਨੇ ਕਈ ਕਿਸਮ ਦੇ ਜਨੂਨੀ ਭਾਰਤ ਪਾਕਿਸਤਾਨ ਦੇ ਵਿੱਚ ਜੰਗ ਦੇ ਮੁੱਦੇ ਦੇ ਉੱਤੇ ਬੜੀਆਂ ਢੜਕਾਉ ਬਹਿਨਵਾਜੀਆਂ ਕਰ ਰਹੇ ਨੇ ਤੇ ਦੂਸਰੇ ਪਾਸੇ ਇਸੇ ਸਮੇਂ ਹੀ ਜਿਹੜੀ ਆਦਿਵਾਸੀ ਇਲਾਕਿਆਂ ਦੇ ਵਿੱਚ ਸਰਕਾਰ ਦੇ ਕੰਬਿੰਗ ਆਪਰੇਸ਼ਨ ਚੱਲ ਰਹੇ ਨੇ ਤੇ ਅੱਜ 21ਵੀਂ ਸਦੀ ਦੇ ਵਿੱਚ ਇਹ ਜਿਹੜੀ ਬਰੂਦ ਦੀ ਵਰਤੋਂ ਹੋ ਰਹੀ ਹੈ ਇਹ ਸਾਡੇ ਸਭ ਲਈ ਚਿੰਤਾ ਦਾ ਵਿਸ਼ਾ ਹੈ ਇਸ ਤੋਂ ਪਤਾ ਲੱਗਦਾ ਹੈ ਕਿ ਜਿਸ ਸਭਿਤਾ ਨੂੰ ਅਸੀਂ ਇਸ ਤਰ੍ਹਾਂ ਦੀ ਸਭਿਤਾ ਕਹਿ ਰਹੇ ਆ ਕਿ ਜਿਹੜੀ ਸਪੇਸ ਤੋਂ ਪਾਰ ਧਰਤੀ ਤੋਂ ਦੂਸਰੇ ਗ੍ਰਹਿਾਂ ਦੇ ਉੱਤੇ ਵੀ ਜ਼ਿੰਦਗੀਆਂ ਦੀਆਂ ਤਲਾਸ਼ਾਂ ਕਰਨ ਦੀ ਗੱਲ ਕਰਦੀ ਹੈ ਤਾਂ ਉਹ ਸਭਿਤਾ ਦੇ ਵਿੱਚ ਕਿਸੇ ਵੀ ਮਨੁੱਖ ਦੀ ਜਿਹੜੀ ਜ਼ਿੰਦਗੀ ਹੈਗੀ ਆ ਉਹ ਸੁਰੱਖਿਤ ਨਹੀਂ ਕਦੇ ਉਹ ਕੋਵਿਡ-19 ਦੇ ਰੂਪ ਦੇ ਵਿੱਚ ਠਹਿਰਾਓ ਦੇ ਵਿੱਚ ਆ ਜਾਂਦੀ ਹੈ ਕਦੇ ਗਾਜ਼ਾ ਪੱਟੀ ਦੇ ਵਿੱਚ ਹੋਣ ਵਾਲੀ ਜੰਗ ਦੀ ਤਬਾਹੀ ਯੂਕਰੇਨ ਜੰਗ ਦੀ ਤਬਾਹੀ ਅਫਗਾਨਿਸਤਾਨ ਦੇ ਵਿੱਚ ਜੰਗ ਦੀ ਤਬਾਹੀ ਸਰੀਆ ਲਿਬੀਆ ਇਰਾਕ ਉੱਥੇ ਮਨੁੱਖਤਾ ਦੇ ਘਾਣ ਹੋਣ ਦੇ ਜ਼ਖਮਾਂ ਦੇ ਦਰਸ਼ਨ ਕਰਦੀ ਹੈ ਤੇ ਕਦੇ ਕਿਸੇ ਰੂਪ ਦੇ ਵਿੱਚ ਉਹਨਾਂ ਤੋਂ ਪਾਰ ਹੋਣ ਲਈ ਇਹਨਾਂ ਬਦਤਰ ਹਾਲਤਾਂ ਤੋਂ ਪਾਰ ਹੋਣ ਲਈ ਧਰਤੀ ਦੇ ਇੱਕ ਕੋਨੇ ਤੋਂ ਦੂਸਰੇ ਕੋਨੇ ਨੂੰ ਪ੍ਰਵਾਸ ਕਰਨ ਦੀ ਕੋਸ਼ਿਸ਼ ਕਰਦੀ ਹੈ ਲੇਕਿਨ ਧਰਤੀ ਦੇ ਉੱਤੇ ਹਰ ਕਿਸਮ ਦੀ ਜ਼ਿੰਦਗੀ ਦੀ ਵਿਵਸਥਾ ਹੋਣ ਦੇ ਬਾਵਜੂਦ ਵੀ ਇਸ ਧਰਤੀ ਨੂੰ ਉਹ ਨਿظم ਕਿਹੜੇ ਨੇ ਸਿਸਟਮ ਦੇ ਜਿਨ੍ਹਾਂ ਨੇ ਇਸ ਨੂੰ ਨਰਕ ਬਣਾਇਆ ਹੋਇਆ ਤੇ ਹਰ ਥਾਂ ਦੇ ਉੱਤੇ ਧਰਤੀ ਦੇ ਕੋਨੇ-ਕੋਨੇ ਤੋਂ ਧਰਤੀ ਨੂੰ ਬਚਾਉਣ ਦੀਆਂ, ਵਾਤਾਵਰਣ ਨੂੰ ਬਚਾਉਣ ਦੀਆਂ, ਮਨੁੱਖਤਾ ਨੂੰ ਬਚਾਉਣ ਦੀਆਂ ਆਵਾਜ਼ਾਂ ਆ ਰਹੀਆਂ ਨੇ। ਤੇ ਅਜਿਹੇ ਮੌਕੇ ਦੇ ਉੱਤੇ ਇਹ ਗੱਲਾਂ ਜਿਹੜੀਆਂ ਹੈਗੀਆਂ ਸੋਚ ਵਿਚਾਰ ਦਾ ਮੁੱਦਾ ਬਣਦੀਆਂ ਨੇ। ਤੇ ਇਸ ਮੌਕੇ ਦੇ ਉੱਤੇ ਸਤਨਾਮ ਨੂੰ ਸ਼ਰਧਾਂਜਲੀ ਦਿੰਦੇ ਹਾਂ ਜਿੱਥੇ ਉਸ ਦੀ ਪ੍ਰਤੀਬੱਧਤਾ ਨੂੰ ਉਸ ਦੀ ਲੋਕਾਂ ਦੇ ਸਰੋਕਾਰਾਂ ਪ੍ਰਤੀ ਐਂਡ ਤੱਕ ਕਮਿਟਮੈਂਟ ਨੂੰ ਸਲਾਮ ਕੀਤਾ ਗਿਆ ਉਸ ਨੂੰ ਵਧਾਇਆ ਗਿਆ ਉਸ ਦੀ ਸ਼ਲਾਘਾ ਕੀਤੀ ਗਈ ਉਥੇ ਨਾਲ ਦੀ ਨਾਲ ਇਸ ਗੱਲ ਦੇ ਉੱਤੇ ਵੀ ਚਰਚਾ ਹੋਈ ਕਿ ਕੀ ਅਜਈਆਂ ਸ਼ਕਤੀਆਂ ਨੂੰ ਅਸੀਂ ਇਹੋ ਜੇ ਹਾਲਾਤਾਂ ਤੋਂ ਇਹੋ ਜੇ ਅੰਤ ਤੋਂ ਬਚਾ ਨਹੀਂ ਸਕਦੇ ਕਿ ਜਿਹੜੀਆਂ ਜਥੇਬੰਦੀਆਂ ਦੇ ਵਿੱਚ ਉਹਨੇ ਲੰਬਾ ਸਮਾਂ ਕੰਮ ਕੀਤਾ ਕਿ ਉਹ ਵੀ ਬੇਵੱਸ ਸੀ ਕਿ ਉਸ ਦੇ ਸੰਤ ਤੋਂ ਉਹਨੂੰ ਮੋੜ ਨਾ ਸਕੀਆਂ ਤੇ ਇਸੇ ਤਰ੍ਹਾਂ ਅੱਜ ਦੇ ਹਾਲਾਤਾਂ ਦੇ ਵਿੱਚ ਜਿਹੜੇ ਸਵਾਲ ਅਣਸੁਲਝੇ ਸਤਨਾਮ ਛੱਡ ਗਿਆ ਉਹ ਸਵਾਲਾਂ ਦੇ ਉੱਤੇ ਕੰਮ ਕਰਨ ਦੀ ਲੋੜ ਹੈ ਤੇ ਉਸ ਦੀਆਂ ਇਹ ਵੀ ਇੱਕ ਅਹਿਸਾਸ ਕੀਤਾ ਗਿਆ ਕਿ ਉਸ ਦੀਆਂ ਮਹੱਤਵਪੂਰਨ ਮਸਲਿਆਂ ਦੇ ਉੱਤੇ ਭਾਵੇਂ ਉਹ ਜੰਮੂ ਕਸ਼ਮੀਰ ਦਾ ਮਸਲਾ ਹੈ ਭਾਵੇਂ ਉਹ ਆਦਿਵਾਸੀਆਂ ਦਾ ਮਸਲਾ ਹੈ ਭਾਵੇਂ ਉਹ ਕਮੰਤਰੀ ਯੰਗ ਤੇ ਅਮਨ ਦੇ ਮੁੱਦਿਆਂ ਦਾ ਮਸਲਾ ਹੈ ਜਿਨ੍ਹਾਂ ਦੇ ਉੱਤੇ ਵੀ ਉਹਨੇ ਮਹੱਤਵਪੂਰਨ ਲਿਖਤਾਂ ਲਿਖੀਆਂ ਉਹਨਾਂ ਲਿਖਤਾਂ ਦੇ ਨੂੰ ਸੰਗ੍ਰਹਿ ਨੂੰ ਇਕੱਤਰਤ ਕਰਕੇ ਇਕੱਠਿਆਂ ਪਬਲਿਸ਼ ਕਰਨ ਦੀ ਜ਼ਰੂਰਤ ਹੈ ਤੇ ਉਹਦੇ ਵਿੱਚੋਂ ਵੀ ਖਾਸ ਕਰਕੇ ਜਿਹੜੀਆਂ ਲਿਖਤਾਂ ਉਸ ਦੀਆਂ ਕਿਸੇ ਵੀ ਮੈਗਜ਼ੀਨ ਕਿਸੇ ਪੇਪਰ ਜਾਂ ਕਿਤਾਬ ਦਾ ਹਿੱਸਾ ਨਹੀਂ ਬਣੀਆਂ ਉਹਨਾਂ ਨੂੰ ਜ਼ਰੂਰ ਜਿਹੜਾ ਹੈਗਾ ਪਬਲਿਸ਼ ਕੀਤਾ ਜਾਵੇ ਇਸ ਪਾਸੇ ਵੱਲ ਨੂੰ ਸਾਰਿਆਂ ਦੀ ਇੱਕ ਸਰਬਸਾਂਝੀ رائے ਸੀ ਜਿਸ ਦੇ ਉੱਤੇ ਆਉਣ ਵਾਲੇ ਸਮੇਂ ਦੇ ਵਿੱਚ ਇਹ ਕੋਸ਼ਿਸ਼ ਕੀਤੀ ਜਾਣ ਦੀ ਆਸ ਵੱਜੀ ਹੈ ਭਾਵੇਂ ਇਹ ਗੱਲ ਉਸ ਦੇ ਪਹਿਲੇ ਸ਼ਰਧਾਂਜਲੀ ਸਮਾਗਮ ਦੇ ਮੌਕੇ 7 ਮਈ 2016 ਨੂੰ ਵੀ ਪਟਿਆਲਾ ਵਿਖੇ ਸਾਡੇ ਸਤਕਾਰਤ ਆਗੂਆਂ ਨੇ ਐਲਾਨ ਕੀਤਾ ਸੀ ਕਿ ਉਸ ਦੀਆਂ ਅਣਛਪੀਆਂ ਲਿਖਤਾਂ ਨੂੰ ਅਸੀਂ ਛਾਪਾਂਗੇ ਉਹਦੇ ਉੱਤੇ ਜਤਨ ਕਰਾਂਗੇ ਪਰ ਉਹ ਯਤਨ ਹੁਣ ਤੱਕ ਕਿਤੇ ਨਜ਼ਰੀ ਨਹੀਂ ਪਏ ਕਿਉਂਕਿ ਅੱਜ ਵੀ ਜਿੰਨਾ ਮੁੱਦਿਆਂ ਨੂੰ ਸੰਬੋਧਿਤ ਹੁੰਦਾ ਰਿਹਾ ਸਤਨਾਮ ਪਮੇ ਹੋ ਕਸ਼ਮੀਰ ਦਾ ਮੁੱਦਾ ਸੀ ਜਾਂ ਬਸਤਰ ਦੇ ਜੰਗਲਾਂ ਦੀ ਜ਼ਿੰਦਗੀ ਦਾ ਮਸਲਾ ਸੀ ਭਾਰਤ ਦੀ ਦੇ ਵਿੱਚ ਕਮਿਊਨਿਸਟ ਇਨਕਲਾਬੀ ਲਹਿਰ ਦੇ ਸੰਕਟ ਦਾ ਮੁੱਦਾ ਸੀ ਉਹ ਅੱਜ ਵੀ ਓਮੀ ਖੜੇ ਨੇ ਬਲਕਿ ਉਸ ਤੋਂ ਉਸ ਦੇ ਸਮੇਂ ਤੋਂ ਵੀ ਹੋਰ ਵੱਧ ਗੰਭੀਰ ਤੇ ਬਿਕੜਾ ਬਿਕਰਾਲ ਰੂਪ ਦੇ ਵਿੱਚ ਸਾਡੇ ਸਾਹਮਣੇ ਨੇ ਤੇ ਜਿਹੜੇ ਇਹ ਮੰਗ ਕਰਦੇ ਨੇ ਕਿ ਅਜੇ ਹੀ ਪ੍ਰਤੀਬੱਧ ਕਮਿਊਨਿਸਟ ਇਨਕਲਾਬੀਆਂ ਵੱਲੋਂ ਆਪਣੀ ਸਾਰੇ ਜੀਵਨ ਦੇ ਵਿੱਚ ਜੋ ਕੁਝ ਤਜਰਬੇ ਕੀਤੇ ਜੋ ਕੁਝ ਉਹਨਾਂ ਨੇ ਅਭਿਆਸ ਦੇ ਵਿੱਚੋਂ ਸਿੱਟੇ ਕੱਢੇ ਉਹਨਾਂ ਨੂੰ ਸਮਝਣ ਦੀ ਲੋੜ ਹੈ ਉਸ ਦੀਆਂ ਲਿਖਤਾਂ ਦੇ ਉੱਤੇ ਨਾਮ ਵਰ ਲੇਖਕਾਂ ਬਰਬਰਾ rau ਵਰਗਿਆਂ ਨੇ ਵੀ ਜਿਹੜਾ ਹੈਗਾ ਜੰਗਲ ਨਾਮੇ ਦੇ ਉੱਤੇ ਆਫਟਰਵਰਡ ਲਿਖਿਆ 9 ਫਰਵਰੀ 2010 ਨੂੰ ਤੋਂ ਉਹ ਇੱਕ ਕੁਝ ਗਿਣਤੀ ਦੇ ਨਾਮਵਰ ਲੇਖਕਾਂ ਦੇ ਵਿੱਚੋਂ ਪ੍ਰਤੀਬੱਧ ਕਾਰਕੁਨਾਂ ਦੇ ਵਿੱਚੋਂ ਜਾਂ ਆਗੂਆਂ ਦੇ ਵਿੱਚੋਂ ਸੀ ਮੈਨੂੰ 1983 ਤੋਂ ਲੈ ਕੇ ਤਕਰੀਬਨ 85 ਤੱਕ ਉਹਦਾ ਸਾਥ ਮਾਨਣ ਦਾ ਮੌਕਾ ਮਿਲੇਆ ਤੇ ਆਖਰੀ ਜਿਹੜੀ ਉਸ ਦੇ ਨਾਲ ਜਿਵੇਂ ਕਹਿ ਲਓ ਸਫਰ ਕਰਨ ਦਾ ਮੌਕਾ ਮਿਲਿਆ ਉਹ ਸੀ ਬਰਨਾਲਾ ਤੋਂ ਪਟਿਆਲਾ ਤੱਕ ਦਾ ਸਫਰ ਤਾਰੀਖ ਸੀ 17 ਜਨਵਰੀ 2016 ਕਿਸਾਨਾਂ ਦੀ ਕਿਸਾਨ ਜਥੇਬੰਦੀਆਂ ਦੀ ਦੋ ਦਿਨਾਂ ਵਰਕਸ਼ਾਪ ਸੀ ਉੱਥੇ 16 ਤੇ 17 ਜਨਵਰੀ 2016 ਨੂੰ ਉਸ ਦੇ ਸਮਾਪਤੀ ਸੈਸ਼ਨ ਦੇ ਵਿੱਚ ਉਸ ਨੇ 2.5-3 ਮਿੰਟ ਦੀ ਇੱਕ ਤਕਰੀਰ ਕੀਤੀ ਸੀ ਜਿਹਦੀ ਮੈਂ ਵੀਡੀਓ ਰਿਕਾਰਡਿੰਗ ਵੀ ਕੀਤੀ ਹੈ ਉਹ ਵੀ ਤੁਹਾਡੇ ਨਾਲ ਮੈਂ ਇਸ ਇਦੇ ਵਿੱਚ ਸਾਂਝੀ ਕਰ ਰਿਹਾ ਤੇ 2 2.5 ਮਿੰਟਾਂ ਦੇ ਵਿੱਚ ਹੀ ਉਹਨੇ ਇੱਕ ਗੱਲ ਜਿਹੜੀ ਕਿਸਾਨਾਂ ਦੇ ਮੁੱਦੇ ਤੇ ਰੱਖੀ ਉਹ ਸੀ ਕੁਐਸਚਨ ਆਫ ਆਰਗੇਨਾਈਜੇਸ਼ਨ ਜਥੇਬੰਦੀ ਦਾ ਮਸਲਾ ਕਿ ਪੰਜਾਬ ਦੇ ਵਿੱਚ ਆ ਬਾਕੀ ਗੱਲਾਂ ਬਹੁਤ ਸਾਰੀਆਂ ਹੋਈਆਂ ਨੇ ਪੰਜਾਬ ਦੇ ਵਿੱਚ ਜਿੰਨੇ ਜਥੇਬੰਦੀਆਂ ਮਜ਼ਦੂਰਾਂ ਦੀਆਂ ਕਿਸਾਨਾਂ ਦੀਆਂ ਉਹਨਾਂ ਨੂੰ ਅਸੀਂ ਆ ਉਹ ਇਸ ਸਾਡੀ ਵਰਕਸ਼ਾਪ ਤੋਂ ਦੂਰ ਕਿਉਂ ਰਹੀਆਂ ਇਹ ਮੁੱਦਾ ਤੁਹਾਨੂੰ ਵਿਚਾਰਨਾ ਚਾਹੀਦਾ ਸੀ ਇਹ ਛੁੱਟ ਗਿਆ ਹੈ ਇਹ ਰਹਿ ਗਿਆ ਹੈ ਇਸ ਨੂੰ ਸੰਬੋਧਿਤ ਨਹੀਂ ਹੋਇਆ ਤਾਂ ਮੇਰਾ ਖਿਆਲ ਹੈ ਇਹ ਉਹਦੀ ਆਖਰੀ ਰਿਕਾਰਡਡ ਸਪੀਚ ਸੀ ਕਿਉਂਕਿ ਉਸ ਤੋਂ ਬਿਨਾ ਮੈਨੂੰ ਕੋਈ ਉਹਦੀ ਜੜੀ ਹੈਗੀ ਆ ਬਾਅਦ ਦੀ ਉਸ ਸਮੇਂ ਤੋਂ ਬਾਅਦ ਦੀ ਕੋਈ ਰਿਕਾਰਡਡ ਸਪੀਚ ਦੇਖਣ ਨੂੰ ਨਹੀਂ ਮਿਲੀ ਸੋ ਇੱਕ ਵਾਰੀ ਫੇਰ ਮਰਹੂਮ ਕਾਮਰੇਡ ਸਤਨਾਮ ਜੰਗਲ ਨਾਮਾ ਨੂੰ ਡੈਮੋਕ੍ਰੈਟਿਕ ਡਿਸਕਸ਼ਨ ਵੱਲੋਂ ਸਲਾਮ ਸਲਾਮ